ਬਹੁਤ ਲੋਕਾਂ ਨੇ ਸੋਚਿਆ ਕਿ ਪਾਰਟੀ ਖਤਮ ਹੋ ਗਈ, ਪਾਰਟੀ ਮਰ ਗਈ, ਪਾਰਟੀ ਹੁਣ ਉੱਠਦੀ ਨਹੀਂ, ਪਰ ਸ਼੍ਰੋਮਣੀ ਅਕਾਲੀ ਦਲ ਜਦੋਂ ਜਦੋਂ ਇਹ ਬੋਲਿਆ ਗਿਆ, ਉਦੋਂ ਕਈ ਗੁਣਾ ਵੱਡੀ ਹੋ ਕੇ ਨਿਕਲੀ ਹੈ। ਇੱਕ ਦੇਖੋ, 70 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਕੋਈ ਸਰਕਾਰ ਆਈ ਹੋਵੇ ਤੇ 3 ਮਹੀਨਿਆਂ 'ਚ ਬਾਈ ਇਲੈਕਸ਼ਨ ਹਾਰ ਜੇ।
ਮਲੇਰਕੋਟਲਾ ਦੀ ਗੱਲ ਕੀਤੀ ਜਾਵੇ ਤਾਂ ਧੜੇਬੰਦੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਸੀ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਉਹ ਖਤਮ ਹੋ ਗਈ। ਬੀਜੇਪੀ ਦੀ ਕਮੀ ਖਲੂਗੀ ਕਿਤੇ ਨਾ ਕਿਤੇ?
ਨਹੀਂ, ਕਮੀ ਕਿਉਂ ਖੁੱਲਣੀ ਹੈ ਜੀ? ਸਵੀਪ ਹੋਣਾ ਹੈ, ਪਰ ਇਹ ਹੈ ਵੀ ਉਹ ਹੁਣ ਸਵੀਪ ਜਿਹੜਾ ਜ਼ੀਰੋ ਵਾਲੇ ਪਾਸੇ ਹੁੰਦਾ ਕਿ 13 ਵਾਲੇ ਪਾਸੇ ਹੁੰਦਾ, ਲੋਕ ਦੱਸ ਦੇਣਗੇ। ਚੰਨੀ ਸਾਹਿਬ ਨੇ ਕਿਹਾ ਨਾ ਵੀ ਇੱਕ ਐਲਾਨ ਪੂਰਾ ਕਰਤਾ ਆਪਦਾ, ਵੀ ਹਾਂ ਭਾਈ ਕਿਹਾ ਸੀ ਕਿ ਜਵਾਕ ਜੰਮਣਾ, ਜਵਾਕ ਜੰਮ ਲਿਆ, ਉਹ ਤੋਂ ਇਲਾਵਾ ਕੋਈ ਐਲਾਨ ਤਾਂ ਨਹੀਂ ਪੂਰਾ ਹੋਇਆ। ਪੰਜਾਬ ਜਿਵੇਂ ਸ਼੍ਰੀਲੰਕਾ 'ਚ ਕ੍ਰਾਈਸਿਸ ਸੀ ਨਾ, ਸ਼੍ਰੀਲੰਕਾ ਵਾਲੇ ਕ੍ਰਾਈਸਿਸ ਪੰਜਾਬ 'ਚ ਪੈਦਾ ਹੋਣਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ? ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸੀਨੀਅਰ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਵਿਨਰਜੀਤ ਸਿੰਘ ਗੋਲਡੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਖਾਸ ਤੌਰ ਤੇ ਮਲੇਰਕੋਟਲਾ ਦੀ ਧਰਤੀ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। ਪਹਿਲਾਂ ਤਾਂ ਸਰ, ਤਿਆਰੀਆਂ ਕਿਵੇਂ ਜੀ ਚੱਲ ਰਹੀਆਂ?
ਬਹੁਤ ਹੀ ਵਧੀਆ। ਸਭ ਤੋਂ ਪਹਿਲਾਂ ਤਾਂ ਯਾਰ ਇਫਤਾਰ ਪਾਰਟੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਿੰਨੇ ਮਲੇਰਕੋਟਲਾ ਨਿਵਾਸੀ ਨੇ। ਤੇ ਦੂਸਰਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਦਾ ਚੜ੍ਹਦੀ ਕਲਾ ਵਾਲੀ ਪਾਰਟੀ ਹੈ। ਪਹਿਲਾਂ ਵੀ ਜ਼ਿੰਦਗੀ 'ਚ ਕਦੇ ਬਹੁਤ ਮੌਕੇ ਆਉਂਦੇ ਨੇ, ਉੱਚੇ ਨੀਵੇਂ ਹਾਲਾਤ ਹੁੰਦੇ ਰਹੇ ਨੇ। ਬਹੁਤ ਲੋਕਾਂ ਨੇ ਸੋਚਿਆ ਕਿ ਪਾਰਟੀ ਖਤਮ ਹੋ ਗਈ, ਪਾਰਟੀ ਮਰ ਗਈ, ਪਾਰਟੀ ਹੁਣ ਉੱਠਦੀ ਨਹੀਂ, ਪਰ ਸ਼੍ਰੋਮਣੀ ਅਕਾਲੀ ਦਲ ਜਦੋਂ ਜਦੋਂ ਇਹ ਬੋਲਿਆ ਗਿਆ, ਉਦੋਂ ਕਈ ਗੁਣਾ ਵੱਡੀ ਹੋ ਕੇ ਨਿਕਲੀ ਹੈ। ਤੇ ਹੁਣ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਸ਼ਾਂਤੀ, ਭਾਈਚਾਰਕ ਸਾਂਝ ਤੇ ਤਰੱਕੀ ਦਾ ਪ੍ਰਤੀਕ ਹੈ, ਇਹ 100% ਹੈ ਕਿ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਇੱਕ ਜਿਹੜਾ ਜਿੱਤ ਪ੍ਰਾਪਤ ਕਰੂਗਾ।
ਮਲੇਰਕੋਟਲਾ ਦੀ ਗੱਲ ਕੀਤੀ ਜਾਵੇ ਤਾਂ ਧੜੇਬੰਦੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਸੀ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਉਹ ਖਤਮ ਹੋ ਗਈ।
ਬਿਲਕੁਲ ਜੀ। ਦੇਖੋ, ਧੜੇ ਪਤਾ ਕੀ ਹੁੰਦਾ, ਜਦੋਂ ਸੱਤਾ ਹੁੰਦੀ ਹੈ ਨਾ, ਪਾਵਰ ਹੁੰਦੀ ਹੈ, ਉਦੋਂ ਕਿਤੇ ਨਾ ਕਿਤੇ ਪਾਵਰ ਸੈਂਟ ਡਿਵਾਈਡ ਹੋ ਜਾਂਦੇ ਨੇ। ਪਰ ਜਦੋਂ ਤੁਸੀਂ ਪਾਰਟੀ ਤੋਂ, ਸੱਤਾ ਤੋਂ ਬਾਹਰ ਹੁੰਦੇ ਹੋ, ਤਾਂ ਉਦੋਂ ਤੁਹਾਡੇ ਲਈ ਇੱਕ ਚੀਜ਼ ਜ਼ਰੂਰ ਹੈ ਕਿ ਪਾਰਟੀ ਤੋਂ ਵੱਡਾ ਕੋਈ ਲੀਡਰ ਨਹੀਂ ਹੋ ਸਕਦਾ, ਨਾ ਪਾਰਟੀ ਤੋਂ ਬੰਦਾ ਵੱਡਾ ਕੋਈ ਇਨਸਾਨ ਹੋ ਸਕਦਾ। ਸੋ ਪਾਰਟੀ ਹਮੇਸ਼ਾ ਵੱਡੀ ਹੈ ਤੇ ਕੋਈ ਇੰਡੀਵਿਜੂਅਲ ਬੰਦਾ ਵੱਡਾ ਨਹੀਂ ਹੈ। ਤੇ ਇਸ ਕਰਕੇ ਜਿਹੜਾ ਹੁਣ ਸਮਾਂ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਇਹੋ ਜਿਹੀ ਗੱਲਬਾਤ ਹੈਗੀ ਹੈ। ਠੀਕ ਹੈ, ਟਾਈਮ ਹੁੰਦਾ, ਕੋਈ ਸਮਾਂ ਜਦੋਂ ਬਣਿਆ ਹੁੰਦਾ, ਉਹ ਜ਼ਰੂਰ ਧੜੇਬੰਦੀਆਂ ਪੈਦਾ ਹੁੰਦੀਆਂ ਨੇ, ਪਰ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਹੇਠ ਸਾਰੀ ਲੀਡਰਸ਼ਿਪ ਜਿਹੜੀ ਹੈ ਇਕੱਠੇ ਹੋ ਕੇ ਚੱਲ ਰਹੀ ਹੈ।
ਸੰਗਰੂਰ ਦੇ ਵਿੱਚ ਰੁੱਸੇ ਹੋਏ ਜਿਹੜੇ ਵੀ ਲੀਡਰ ਸੀ ਵਾਪਸ ਆ ਗਏ, ਕਿੰਨਾ ਬੂਸਟ ਮਿਲੂਗਾ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ?
ਡੈਫੀਨੇਟਲੀ ਯਾਰ, ਦੇਖੋ ਇਹ ਰਾਜਨੀਤੀ ਹੈ, ਇਹਦੇ 'ਚ ਕੱਲਾ ਕੱਲਾ ਬੰਦਾ ਕਾਊਂਟ ਕਰਦਾ ਹੈ। ਤੇ ਫਿਰ ਵੀ ਜਿਹੜੇ ਵਾਪਸ ਆਏ ਨੇ, ਉਹ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਇਸ ਜ਼ਿਲ੍ਹੇ 'ਚ, ਦੋਨਾਂ ਤਿੰਨਾਂ ਜ਼ਿਲ੍ਹਿਆਂ 'ਚ ਵਧੀਆ ਆਪਦਾ ਯੋਗਦਾਨ ਰੱਖਦੇ ਨੇ। ਤੇ ਢੀਂਡਸਾ ਪਰਿਵਾਰ ਹੈ ਜਾਂ ਹੋਰ ਜਿੰਨੇ ਵੀ ਲੀਡਰਸ਼ਿਪ ਜਿਹੜੀ ਆਈ ਹੈ, ਸਾਰਿਆਂ ਨੇ ਬਹੁਤ ਵੱਡਾ ਅਨਡਾਊਟਡਲੀ ਜਿਹੜਾ ਹੁੰਦਾ, ਜਦੋਂ ਪਰਿਵਾਰ ਵੀ ਜੇ ਆਪਾਂ ਇੱਕ ਵੇਖਰ ਜੇ ਦੋ ਭਰਾ ਅੱਡ ਹੁੰਦੇ ਨੇ, ਜਦੋਂ ਇਕੱਠੇ ਹੁੰਦੇ ਤਾਂ ਉਹ ਤੋਂ ਬਾਅਦ ਮਜ਼ਬੂਤੀ ਤਾਂ ਹੁੰਦੀ ਹੈ। ਉਹ ਛੋਟੇ ਹੁੰਦੇ ਕਹਾਵਤ ਸੁਣਿਆ ਨਾ ਵੀ ਉਹ ਇਕੱਠੇ ਮੁੱਠੀ ਜਿਹੜੀ ਬੰਦ ਹੈ ਤੇ ਲੱਕੜਾਂ ਜਿਹੜੀਆਂ ਇਕੱਠੀਆਂ ਜ਼ਿਆਦਾ ਹੁੰਦੀਆਂ ਤਾਂ ਟੁੱਟਦੀਆਂ ਨਹੀਂ ਹੈਗੀਆਂ, ਇਕੱਲੀ ਟੁੱਟਦੀ ਹੈ। ਸੋ ਬਹੁਤ ਜਣਿਆਂ ਨੇ ਕੋਸ਼ਿਸ਼ ਕੀਤੀ ਹੈ, ਪਰ ਇਹ ਸਮਾਂ ਹੁੰਦਾ, ਪਰ ਅੱਜ ਜਿਹੜਾ ਆਉਣ ਵਾਲਾ ਸਮਾਂ ਭਵਿੱਖ ਜਿਹੜਾ ਚੰਗਾ ਹੋਊਗਾ।
ਲੋਕ ਸਭਾ ਚੋਣਾਂ ਦੇ ਵਿੱਚ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਅਕਾਲੀ ਦਲ ਜਿਹੜਾ ਉਹਨੇ ਸ਼ੁਰੂ ਤੋਂ ਇੱਕ ਚੀਜ਼ ਤਾਂ ਸਭ ਤੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸੀ ਕਿ ਸ਼ਾਂਤੀ, ਭਾਈਚਾਰਕ ਸਾਂਝ ਤੇ ਤਰੱਕੀ, ਇਹ ਸਾਡਾ ਸ਼ੁਰੂ ਤੋਂ ਏਜੰਡਾ ਰਿਹਾ ਤੇ ਉਹ ਰਹੂਗਾ। ਤੇ ਹੁਣ ਜਿਹੜਾ ਅਗਲਾ ਆਉਣ ਵਾਲਾ ਸਮਾਂ ਹੈ ਉਹਦੇ ਵਿੱਚ ਜੇ ਤੁਸੀਂ ਦੇਖਿਆ ਜਾਵੇ ਤਾਂ ਸਭ ਤੋਂ ਵੱਡਾ ਜਿਹੜਾ ਇਸ ਟਾਈਮ ਮੁੱਦਾ ਹੈ ਉਹ ਪੰਜਾਬ ਦਾ, ਜਿਹੜੇ ਚਾਹੇ ਉਹ ਸਾਡੇ ਸਿੱਖਾਂ ਦੇ, ਹਿੰਦੂਆਂ ਦੇ, ਮੁਸਲਮਾਨਾਂ ਦੇ ਜਿਹੜੀ ਗੱਲਬਾਤ ਹੈ, ਜਿਹੜੀ ਮਿਨੋਰਟੀ ਦੀ ਗੱਲ ਹੈ ਜਾਂ ਪੰਜਾਬ ਦੀ ਗੱਲ, ਅੱਜ ਕਿਸਾਨੀ ਦੇ ਮਸਲੇ ਨੇ ਜਾਂ ਉਹਨਾਂ ਮਸਲਿਆਂ ਦੇ ਲਈ ਜ਼ਰੂਰ ਗੱਲਬਾਤ ਕਰਨੀ ਚਾਹੀਦੀ ਹੈ। ਜੇ ਅੱਜ ਜੇ ਸ਼੍ਰੋਮਣੀ ਅਕਾਲੀ ਦਲ ਨੇ ਮੰਨ ਲਓ ਬੀਜੇਪੀ ਨਾਲ ਨਹੀਂ ਸਮਝੌਤਾ ਕੀਤਾ ਜਾਂ ਆਪਣੇ ਏਜੰਡੇ ਰੱਖੇ ਤਾਂ ਏਜੰਡਾ ਬੇਸ ਅਸੂਲਾਂ ਦੀ ਰਾਜਨੀਤੀ ਕਰ ਰਿਹਾ ਅਕਾਲੀ ਦਲ, ਤੇ ਉਹਦੇ 'ਚ ਉਹਨਾਂ ਨੇ ਸਪਸ਼ਟ ਕਿਹਾ ਕਿ ਪਹਿਲਾਂ ਸਾਨੂੰ ਪੰਜਾਬ ਪਿਆਰਾ ਹੈ, ਪੰਥ ਪਿਆਰਾ ਹੈ, ਉਹ ਤੋਂ ਬਾਅਦ ਬਾਕੀ ਮੁੱਦੇ ਨੇ, ਤੇ ਉਹੀ ਮੁੱਦੇ ਸਾਡੇ ਚੱਲਦੇ।
ਬੀਜੇਪੀ ਦੀ ਕਮੀ ਖਲੂਗੀ ਕਿਤੇ ਨਾ ਕਿਤੇ?
ਨਹੀਂ, ਕਮੀ ਕਿਉਂ ਖੁੱਲਣੀ ਹੈ ਜੀ ਕਿਸੇ ਚੀਜ਼ ਦੀ? ਕਿਸੇ ਦੇਖੋ ਪਾਰਟੀਆਂ, ਰਾਜਨੀਤੀ ਸਮੁੰਦਰ ਹੈ, ਇਹਦੇ 'ਚ ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਕੁਝ ਆਉਂਦਾ, ਬਹੁਤ ਕੁਝ ਜਾਂਦਾ, ਇਹਨਾਂ ਗੱਲਾਂ ਦਾ ਕੋਈ ਮੁੱਲ ਨਹੀਂ ਹੈ। ਪਾਰਟੀਆਂ ਅਸੀਂ ਆਪਦੇ ਏਜੰਡੇ ਤੇ ਚੱਲਦੇ ਹਾਂ, ਸਾਡਾ ਫਰਜ਼ ਬਣਦਾ, ਅਸੂਲ ਨੇ ਸਾਡੇ, ਅਸੀਂ ਪੰਜਾਬ ਲਈ ਲੜਨਾ, ਪੰਜਾਬ ਦੇ ਹਿੱਤਾਂ ਲਈ ਲੜਨਾ। ਰੀਜਨਲ ਪਾਰਟੀ ਤੇ ਰੀਜਨਲ ਪਾਰਟੀ ਦਾ ਕੰਮ ਜਿਹੜਾ ਹੁੰਦਾ ਉਹ ਜਿਹੜਾ ਉਸ ਸਟੇਟ ਦੇ ਲਈ ਕੰਮ ਕਰਨਾ ਪਹਿਲਾਂ ਜ਼ਰੂਰੀ ਹੈ, ਉਸ ਤੋਂ ਬਾਅਦ ਬਾਕੀ ਦੇਸ਼ ਦੀ ਗੱਲ ਕਰਨੀ।
ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਨੇ 13 ਦੀਆਂ 13 ਸੀਟਾਂ ਦੇ ਉੱਪਰ ਸਵੀਪ ਕੀਤੀ ਜਾਊਗੀ, ਸਾਰੇ ਕੀਤਾ ਜਾਊਗਾ, ਸਾਰੀਆਂ ਸੀਟਾਂ ਤੇ ਚੋਣ ਜਿੱਤਾਂਗੇ।
ਸਵੀਪ ਹੋਣਾ ਹੈ, ਪਰ ਇਹ ਹੈ ਵੀ ਉਹ ਹੁਣ ਸਵੀਪ ਜਿਹੜਾ 0 ਵਾਲੇ ਪਾਸੇ ਹੁੰਦਾ ਕਿ 13 ਵਾਲੇ ਪਾਸੇ ਹੁੰਦਾ, ਲੋਕ ਦੱਸ ਦੇਣਗੇ। ਇਹ ਤਾਂ ਮੈਨੂੰ ਐਂ ਲੱਗਦਾ ਵੀ 13 ਸੀਟਾਂ ਦੇ ਸਵੀਪ ਦੀ ਬਜਾਏ ਪਹਿਲਾਂ 13 ਕੈਂਡੀਡੇਟ ਪੂਰੇ ਹੋ ਜਾਣ ਬਹੁਤ ਹੈ। ਮੈਂ ਇਹ ਹੈ ਵੀ 13 ਕੈਂਡੀਡੇਟ ਹੀ ਦੇ ਦੇਣਾ ਇਹ ਬਹੁਤ ਵੱਡੀ ਗੱਲ ਹੈ। 13 ਜਿਹੜੇ ਉਹ ਬਣਨੇ ਸੀ ਕੰਮ ਵੀ ਜਿੱਤਣ ਵਾਲੀ ਗੱਲ ਤਾਂ ਹਲੇ ਬਾਹਲੀ ਦੂਰ ਦੀ ਗੱਲ ਹੈ, ਹਾਲੇ ਤਾਂ ਦਿੱਲੀ ਦੂਰ ਹੈ ਇਹਨਾਂ ਦੀ, ਦਿੱਲੀ ਹੁਣ ਗਏ ਹੋਏ ਨੇ ਜਿਹੜੇ ਕੰਮ ਤੇ। ਤੇ ਮੇਰਾ ਕਹਿਣਾ ਇਹ ਹੈ ਕਿ ਜਿਹੜੀਆਂ 13-0 ਬੋਲਣਾ ਕਰਨਾ, ਉਹਦੇ ਲਈ ਜਿੱਤਣ ਲਈ ਵੀ ਕੁਛ ਨਾ ਕੁਛ ਕਰਨਾ ਚਾਹੀਦਾ। 2 ਸਾਲ ਹੋ ਗਏ, ਕੋਈ ਇੱਕ ਕੰਮ ਇਹੋ ਜਿਹਾ, ਜਿਵੇਂ ਹੁਣ ਚੰਨੀ ਸਾਹਿਬ ਨੇ ਕਿਹਾ ਨਾ ਵੀ ਇੱਕ ਐਲਾਨ ਪੂਰਾ ਕਰਤਾ ਆਪਦਾ, ਵੀ ਹਾਂ ਭਾਈ ਕਿਹਾ ਸੀ ਕਿ ਜਵਾਕ ਜੰਮਣਾ, ਜਵਾਕ ਜੰਮ ਲਿਆ, ਉਹ ਤੋਂ ਇਲਾਵਾ ਕੋਈ ਐਲਾਨ ਤਾਂ ਨਹੀਂ ਪੂਰਾ ਹੋਇਆ।
ਤੁਸੀਂ ਕੀ ਗ੍ਰੇਡ ਦੋਗੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ ਤਾਂ?
ਜੇ ਕੋਈ ਨੈਗੇਟਿਵ ਵਾਲਾ ਕੰਮ ਹੋਵੇ ਨਾ, ਨੈਗੇਟਿਵ ਵੀ ਮਾਈਨਸ 'ਚ ਹੁੰਦਾ ਹੋਵੇ ਤਾਂ ਮਾਈਨਸ ਵੀ ਮੈਨੂੰ ਲੱਗਦਾ ਜ਼ਿਆਦਾ ਵੱਡਾ ਹੋਊਗਾ ਉਹਦੇ ਗ੍ਰੇਡ ਵਾਸਤੇ।
ਅੱਛਾ, ਜੇ ਗੱਲ ਕੀਤੀ ਜਾਵੇ ਪਿਛਲੀ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਇੱਥੋਂ ਜੇਤੂ ਕਰਾਰ ਦਿੱਤਾ ਗਿਆ, ਲੋਕਾਂ ਨੇ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਵੋਟ ਪਾਈ। ਇਸ ਵਾਰ ਕੀ ਸ਼੍ਰੋਮਣੀ ਅਕਾਲੀ ਦਲ ਕੋਲੋਂ ਏਜੰਡੇ ਨੇ ਕਿ ਲੋਕ ਉਹਨਾਂ ਨੂੰ ਵੋਟ ਪਾਉਣ?
ਯਾਰ ਏਜੰਡਾ ਦੇਖੋ ਪਤਾ ਕੀ ਹੁੰਦਾ ਹੈ, ਇਹ ਸਮਾਂ ਹਵਾ ਹੁੰਦੀ ਹੈ। ਜਿਵੇਂ ਆਮ ਆਦਮੀ ਪਾਰਟੀ ਦੀ ਇੱਕ ਵਾਰ ਹਵਾ ਬਣੀ, ਆਮ ਆਦਮੀ ਪਾਰਟੀ ਦਾ ਇਹ ਸੀ ਕਿ ਸਾਰਿਆਂ ਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਉਹਨਾਂ ਨੇ, ਇਹ ਵੀ ਮਾੜਾ, ਉਹ ਵੀ ਮਾੜਾ, ਇਹ ਵੀ ਮਾੜਾ ਸੀ, ਇਹ ਲੁੱਟ ਕੇ ਖਾ ਗਏ, ਉਹ ਪੱਟ ਕੇ ਖਾ ਗਏ, ਉਹ ਇੱਕ ਹਵਾ ਬਣਾਈ। ਤੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਇੱਕ ਹੋਕਾ ਦਿੱਤਾ, ਕਿਉਂਕਿ ਉਸ ਸਮੇਂ ਤੇ ਅਕਾਲੀ ਦਲ ਵੀ ਪਾਸੇ ਸੀ ਤੇ ਕਾਂਗਰਸ ਦੀ ਨਵੀਂ ਨਵੀਂ ਸੱਤਾ ਗਈ ਸੀ ਤੇ ਆਮ ਆਦਮੀ ਪਾਰਟੀ ਜੇ ਇੱਕ ਦੇਖੋ 70 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਕੋਈ ਸਰਕਾਰ ਆਈ ਹੋਵੇ ਤੇ 3 ਮਹੀਨਿਆਂ 'ਚ ਬਾਈ ਇਲੈਕਸ਼ਨ ਹਾਰ ਜੇ, ਇਹ ਤੋਂ ਮਾੜਾ ਕੀ 70 ਸਾਲਾਂ 'ਚ ਹੋਊਗਾ ਕਿਸੇ ਨਾਲ। ਤੇ ਰਾਜਨੀਤੀ ਦੇ ਵਿੱਚ ਸਭ ਤੋਂ ਵੱਡੀ ਸਜ਼ਾ ਬੰਦੇ ਨੂੰ ਉਹ ਹੁੰਦੀ ਹੈ ਜਦੋਂ ਕੋਈ ਹਾਰਦਾ। ਤੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਇੱਕ ਏਜੰਡਾ ਲਿਆ ਸੀ ਉਦੋਂ, ਕਿਉਂਕਿ ਸਿੱਧੂ ਮੂਸੇਵਾਲੇ ਦਾ ਜਾਂ ਦੀਪ ਸਿੱਧੂ ਦਾ ਤੇ ਹੋਰ ਬਹੁਤ ਸਾਰੇ ਫੈਕਟਰ ਸੀ ਜਿੱਥੇ ਸਾਡੇ ਜਜ਼ਬਾਤੀ ਸਿਸਟਮ ਸੀ, ਉਹਦੇ ਕਰਕੇ ਇਹ ਜਿਹੜਾ ਉਹਨਾਂ ਦਾ ਇਹ ਚੀਜ਼ ਹੋਈ। ਪਰ 2 ਸਾਲਾਂ 'ਚ ਮੈਨੂੰ ਲੱਗਦਾ ਕਿ ਮਾਨ ਸਾਹਿਬ ਦੀ ਕੋਈ ਪਰਫਾਰਮੈਂਸ ਜੇ ਦੇਖੀ ਜਾਵੇ, ਉਸ ਪੱਖ ਤੋਂ ਮੈਨੂੰ ਤਾਂ ਨਹੀਂ ਕੋਈ ਡਿਵੈਲਪਮੈਂਟ ਵਾਲੀ ਕੋਈ ਗੱਲ ਲੱਗੀ। ਪੰਜਾਬ ਨੂੰ ਅੱਜ ਜੇ ਜ਼ਰੂਰਤ ਹੈ, ਪੰਜਾਬ ਨੂੰ ਸ਼ਾਂਤੀ ਚਾਹੀਦੀ ਹੈ, ਪੰਜਾਬ ਨੂੰ ਭਾਈਚਾਰਕ ਸਾਂਝ ਚਾਹੀਦੀ ਹੈ, ਪੰਜਾਬ ਨੂੰ ਤਰੱਕੀ ਚਾਹੀਦੀ ਹੈ। ਪੰਜਾਬ ਦੇ ਏਜੰਡੇ ਕਿਸਾਨੀ ਦੇ, ਜਵਾਨੀ ਦੇ, ਧਰਮ ਦੇ ਬਹੁਤ ਸਾਰੇ ਏਜੰਡੇ ਨੇ ਜਿਨ੍ਹਾਂ ਤੇ ਗੱਲ ਕਰਨ ਦੀ ਲੋੜ ਹੈ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਕਦੋਂ ਲਿਸਟ ਜਾਰੀ ਕਰ ਦਿੱਤੀ ਜਾਊਗੀ? ਹਾਲਾਂਕਿ ਕਿਹਾ ਇਹ ਜਾ ਰਿਹਾ ਸੀ ਕੋਰ ਕਮੇਟੀ ਦੀ ਬੈਠਕ 'ਚ ਜ਼ਰੂਰ ਕੋਈ ਨਾ ਕੋਈ ਐਲਾਨ ਕੀਤਾ ਜਾਊਗਾ।
ਸਾਡੇ ਪਾਰਲੀਮੈਂਟ ਹਲਕੇ ਦੀਆਂ ਸਾਰਿਆਂ ਦੀਆਂ ਮੀਟਿੰਗਸ ਜਾਰੀ ਨੇ ਤੇ ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਇਹਦਾ ਐਲਾਨ ਮੈਨੂੰ ਲੱਗਦਾ ਕਿ ਹਫਤਾ 10 ਦਿਨ ਦੇ ਵਿੱਚ ਐਲਾਨ ਹੋ ਜਾਊਗਾ। ਮੈਂ ਤਾਂ ਇਹ ਕਹੂੰਗਾ ਭਰਾਵੋ, ਸਾਰੇ ਬਦਲਾਅ ਬਦਲੂ ਦੇਖ ਲਏ, ਬਦਲਾਅ ਬੌਂਦਲ ਬੂੰਦਲ ਵੀ ਗਏ, ਹੁਣ ਬੌਂਦਲ ਕੇ ਵੀ ਖਤਮ ਹੋ ਗਏ, ਠੀਕ ਹੈ। ਤੁਹਾਡੇ ਆਪਣਾ ਜਿਹੜਾ ਹੁੰਦਾ ਆਪਣਾ ਹੀ ਹੁੰਦਾ, ਆਪਣਾ ਪਰਿਵਾਰ ਜਿਹੜਾ ਉਹ ਆਪਣਾ ਪਰਿਵਾਰ ਹੀ ਹੁੰਦਾ। ਪੰਜਾਬੀਆਂ ਦੀ ਪਾਰਟੀ ਹੈ, ਪੰਜਾਬੀਆਂ ਦੀ ਮਾਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਖੇਤਰੀ ਪਾਰਟੀ ਹੈ। ਪੰਜਾਬ ਬਾਰੇ ਗੱਲ ਕਰਨੀ ਹੈ, ਪੰਜਾਬੀਆਂ ਬਾਰੇ ਸੋਚਣਾ ਹੈ। ਅਸੀਂ ਸਾਡੀ ਰਾਜਨੀਤੀ ਦਾ ਖਨੌਰੀ ਬਾਰਡਰ ਤੋਂ ਪਰੇ ਨਹੀਂ ਟੱਪਦੀ। ਸੋ ਸਾਡਾ ਤਾਂ ਅਸੀਂ ਤਾਂ ਪੰਜਾਬ ਵਾਸਤੇ, ਤੁਹਾਡੇ ਆਪਣੇ ਆ, ਤੇ ਤੁਸੀਂ ਆਪਣਿਆਂ ਨੂੰ ਜੇ ਵਿਸਾਰੋਗੇ ਤਾਂ ਫਿਰ ਹਾਲਾਤ ਜਿਹੜੇ ਪਹਿਲਾਂ 5 ਸਾਲ ਹੋਏ ਜਾਂ 2 ਸਾਲ ਆਹ ਭਗਵੰਤ ਮਾਨ ਹੋਰੀ ਕਰ ਰਹੇ ਨੇ, ਤੇ ਹਾਲਾਤ ਇਹੋ ਜਿਹੇ ਆ ਜਾਣਗੇ ਕਿ ਪੰਜਾਬ ਜਿਹੜਾ ਉਹ ਇਸ ਕਗਾਰ ਤੇ ਪਹੁੰਚ ਜੂ ਕਿ ਕੋਈ ਪੰਜਾਬ ਜਿਵੇਂ ਸ਼੍ਰੀਲੰਕਾ 'ਚ ਕ੍ਰਾਈਸਿਸ ਸੀ ਨਾ, ਸ਼੍ਰੀਲੰਕਾ ਵਾਲੇ ਕ੍ਰਾਈਸਿਸ ਪੰਜਾਬ 'ਚ ਪੈਦਾ ਹੋਣ।
ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ।
ਸੋ ਵਿਨਰਜੀਤ ਸਿੰਘ ਗੋਲਡੀ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਨੇ, ਜਿਹੜੇ ਏਜੰਡੇ ਨੇ, ਉਹ ਆਮ ਲੋਕਾਂ ਤੱਕ ਪਹੁੰਚਾਉਣ ਦੇ ਲਈ ਲਗਾਤਾਰ ਯਤਨ ਕਰਦੇ ਰਹਿਣਗੇ, ਕੋਸ਼ਿਸ਼ਾਂ ਕਰਦੇ ਰਹਿਣਗੇ।